ਡਾਕਟਰ ਸੁਮੀਤ ਸੋਫਤ ਤੇ ਪਰਚਾ ਦਰਜ ਹੋਇਆ ਆ ਸਤਾਈ ਤਰੀਕ ਰਾਤ ਦਾ। ਉਹ ਫਰਾਰ ਨੇ, ਉਹ ਉਸੇ- ਉਸੀ ਸੇਮ ਘਰ 'ਚ ਜਦ ਕਿ ਰਹਿ ਰਹੇ ਸੀ ਦੋ ਤਿੰਨ ਦਿਨ ਤੋਂ, ਪੁਲਿਸ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ। ਮੈਂ ਬੱਚੇ ਲੈਣ ਉਹਨਾਂ ਦੇ ਫਾਦਰ ਦੇ ਘਰ ਆਈ ਸੀ, ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤੀ, ਧੱਕਾ ਮੁੱਕੀ ਕੀਤੀ, ਮੈਨੂੰ ਮਾਰਿਆ ਤੇ ਉਸ ਤੋਂ ਬਾਅਦ ਮੈਨੂੰ ਕਹਿ ਰਹੇ ਨੇ ਕਿ ਅਸੀਂ ਤੈਨੂੰ ਬੱਚੇ ਨਹੀਂ ਦੇਣੇ ਹੈਗੇ ਤੇ ਤੂੰ ਇੱਥੋਂ ਚਲੀ ਜਾ। ਇਹ ਲੜਕੀਆਂ ਨੂੰ ਲੈ ਕੇ ਉਹਨਾਂ ਦੀਆਂ ਐਡਾਂ ਦੇ ਦੇ ਕੇ ਤੇ ਲੜਕੀਆਂ ਪਰਸਨਲ ਸੈਕਟਰੀ ਹਾਇਰ ਕਰ ਰਿਹਾ ਆ। ਇਸ ਤਰ੍ਹਾਂ ਦੇ ਸਾਰੇ ਘਿਨੌਣੇ ਕੰਮ ਨਾ ਸਰੀਰਕ ਸ਼ੋਸ਼ਣ ਕੁੜੀਆਂ ਨਾਲ ਕਰਦਾ ਆ। ਇਹਦਾ ਫਾਦਰ ਵੀ ਇਹੀ ਕੁਝ ਕਰਦਾ ਆ, ਇਹਦਾ ਬ੍ਰਦਰ ਵੀ ਇਹੀ ਕੁਝ ਕਰਦਾ। ਉਹ ਆਜ਼ਾਦ ਘੁੰਮ ਰਿਹਾ ਆ, ਇਹ ਇੱਥੇ ਹੀ ਘੁੰਮ ਰਿਹਾ ਆ, ਇਹਨਾਂ ਦੇ ਘਰ ਦੇ ਵਿੱਚ ਹੀ ਲੁਕਿਆ ਹੋਇਆ ਆ, ਪਰ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰ ਰਹੀ।
ਸੌ ਨੰਬਰ ਤੇ ਸਾਨੂੰ ਤਾਂ ਕਾਲ ਆਈ ਹੈ ਜੀ, ਉੱਥੇ ਨਹੀਂ ਮੈਨੂੰ।
ਤੁਹਾਨੂੰ ਮੈਟਰ ਨਹੀਂ ਪਤਾ?
चार दिन हो गए या पांच दिन हो गए, यहाँ पे लेके बैठे हुए हैं मेरे बच्चों को। ਮੈਂ ਬੱਚੇ ਲੈਣ ਗਈ ਆ, ਮੈਨੂੰ ਕਹਿ ਰਹੇ ਨੇ ਇੱਥੋਂ ਦਫਾ ਹੋ ਜਾ, ਇੱਥੋਂ ਦੌੜ ਜਾ, ਤੇਰਾ ਇੱਥੇ ਕੋਈ ਕੰਮ ਨਹੀਂ, ਅਸੀਂ ਤੈਨੂੰ ਬੱਚੇ ਨਹੀਂ ਦੇਣੇ ਹੈਗੇ, ਤੈਨੂੰ ਮਾਰ ਮੁਰ ਕੇ ਅਸੀਂ ਕਿਤੇ ਸੁਟਾ ਦੇਣਾ ਆ।
ਲੁਧਿਆਣਾ ਸ਼ਹਿਰ ਦੇ ਮਸ਼ਹੂਰ ਡਾਕਟਰ ਸੁਮਿਤ ਸੋਫਤ ਦੇ ਉੱਪਰ ਜਿਹੜੇ ਸੰਗੀਨ ਆਰੋਪ ਲੱਗੇ ਸੀ ਤੇ ਆਰੋਪ ਲਗਾਉਣ ਵਾਲੀ ਜਿਹੜੀ ਪੀੜਿਤ ਮਹਿਲਾ ਹੈ, ਹੁਣ ਉਹ ਸੁਮਿਤ ਸੋਫਤ ਦੇ ਪਿਤਾ ਦੇ ਘਰ ਪਹੁੰਚ ਚੁੱਕੀ ਹੈ। ਦੱਸ ਦਈਏ ਕਿ ਮਾਮਲਾ ਜਿਹੜਾ ਹੁਣ ਲਗਾਤਾਰ ਵਾਧਾ ਜਾ ਰਿਹਾ ਹੈ, ਤੂਲ ਫੜਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅ, ਬੱਚੀ ਲੈ ਕੇ ਜਿਹੜਾ ਫਰਾਰ ਹੋ ਗਿਆ, ਅਜਿਹਾ ਆਰੋਪ ਪੀੜਿਤ ਮਹਿਲਾ ਦੇ ਵੱਲੋਂ ਲਗਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਪੀੜਿਤ ਮਹਿਲਾ ਪਿਤਾ ਦੇ ਘਰ ਪਹੁੰਚੀ ਹੋਈ ਹੈ ਤੇ ਆਪਣੇ ਬੱਚਿਆਂ ਦੀ ਮੰਗ ਕਰਦੀ ਹੈ, ਪਰ ਪਿਤਾ ਦੇ ਵੱਲੋਂ ਇਸ ਪੀੜਿਤ ਮਹਿਲਾ ਨੂੰ ਦੁਤਕਾਰਿਆ ਜਾਂਦਾ ਹੈ। ਤੇ ਜਦੋਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ ਹੈ ਤੇ ਕਿਹੋ ਜਿਹਾ ਮਾਹੌਲ ਬਣ ਜਾਂਦਾ ਹੈ, ਪੁਲਿਸ ਕੀ ਕਹਿੰਦੀ ਹੈ, ਇਸ ਪੂਰੇ ਮਾਮਲੇ ਨੂੰ ਲੈ ਕੇ ਆਓ ਸੁਣਾਉਂਦੇ ਹਾਂ।
ਕੀ ਹੋਈ ਹੈ ਸਰ, ਤੁਸੀਂ ਉਰੇ ਆਏ ਹੋ?
ਮੈਂ ਤਾਂ ਇਹਨਾਂ ਨੂੰ ਅਜੇ ਇਹਨਾਂ ਨੂੰ ਆ ਕੇ ਹਾਲਾਤ ਇਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਆ ਕੇ ਦੱਸ ਦਿਓ ਸਾਨੂੰ ਹਾਲਾਤ, ਨਾਲੇ ਕੰਪਲੇਂਟ ਲਿਖਾਓ।
ਕੀ ਗੱਲਬਾਤ ਕੀ ਹੋਈ ਹੈ? ਤੁਹਾਨੂੰ ਫੋਨ ਆਇਆ?
ਸੌ ਨੰਬਰ ਤੇ ਸਾਨੂੰ ਤਾਂ ਕਾਲ ਆਈ ਹੈ ਜੀ, ਉੱਥੇ ਨਹੀਂ ਮੈਨੂੰ ਇਹ ਤਾਂ ਜੀ ਮੈਨੂੰ ਪਤਾ ਨਹੀਂ, ਮੈਂ ਤਾਂ ਅਜੇ ਖੜੇ ਹੀ ਆ ਕੇ ਮੈਂ ਤਾਂ
ਤੁਹਾਨੂੰ ਮੈਟਰ ਨਹੀਂ ਪਤਾ ਕੋਈ ਮੈਟਰ?
ਅੱਛਾ ਜੀ।
ਹਾਂ, ਇਹਨਾਂ ਨੂੰ ਕਿਹਾ ਵੀ ਆ ਜਾਓ, ਕੰਪਲੇਂਟ ਲਿਖਾ ਦਿਓ।
ਨੰਬਰ ਤੋਂ ਜਦੋਂ ਇਹਨਾਂ ਨੇ ਫੋਨ ਕੀਤਾ ਤੁਹਾਡੇ ਤੱਕ ਕੀ ਜਾਣਕਾਰੀ ਕੀ ਪਹੁੰਚੀ ਤੁਹਾਡੇ?
ਜੀ ਥਾਣੇ ਮੈਂ
ਸਾਨੂੰ ਤਾਂ ਇਹੀ ਕਾਲ ਆਈ ਹੈ ਵੀ ਉੱਥੇ ਲੇਡੀਜ਼ ਆ ਜੀ, ਉੱਥੇ ਜਾਓ। ਮਾੜੇ ਮੌਕੇ ਤੇ ਆਇਆ ਮੈਂ, ਇਹਨਾਂ ਨੂੰ ਆ ਕੇ ਕਹਤਾ ਵੀ ਲਿਖਤੀ ਕੰਪਲੇਂਟ ਦੇ ਦਿਓ ਆ ਕੇ।
ਡਾਕਟਰ ਸੁਮੀਤ ਸੋਫਤ ਤੇ ਪਰਚਾ ਦਰਜ ਹੋਇਆ ਆ ਸਤਾਈ ਤਰੀਕ ਰਾਤ ਦਾ।
ਜੀ।
ਉਹ ਫਰਾਰ ਨੇ, ਉਹ ਉਸੇ- ਉਸੀ ਸੇਮ ਘਰ 'ਚ ਜਦ ਕਿ ਰਹਿ ਰਹੇ ਸੀ ਦੋ ਤਿੰਨ ਦਿਨ ਤੋਂ, ਪੁਲਿਸ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ। ਮੈਂ ਬੱਚੇ ਲੈਣ ਉਹਨਾਂ ਦੇ ਫਾਦਰ ਦੇ ਘਰ ਆਈ ਸੀ, ਇਹਨਾਂ ਨੇ ਮੈਨੂੰ ਗਾਲੀ ਗਲੋਚ ਕੀਤੀ, ਧੱਕਾ ਮੁੱਕੀ ਕੀਤੀ, ਮੈਨੂੰ ਮਾਰਿਆ ਤੇ ਉਸ ਤੋਂ ਬਾਅਦ ਮੈਨੂੰ ਕਹਿ ਰਹੇ ਨੇ ਕਿ ਅਸੀਂ ਤੈਨੂੰ ਬੱਚੇ ਨਹੀਂ ਦੇਣੇ ਹੈਗੇ ਤੇ ਤੂੰ ਇੱਥੋਂ ਚਲੀ ਜਾ। ਤੇ ਮੈਂ ਪੁਲਿਸ ਨੂੰ ਕਾਲ ਕੀਤੀ ਸੀ, ਪੁਲਿਸ ਪਾਰਟੀ ਆਈ ਸੀ ਤੇ ਉਹਨਾਂ ਨੇ ਹੁਣ ਮੈਨੂੰ ਥਾਣੇ ਕਾਲ ਕੀਤਾ ਹੈ ਕਿ ਅਸੀਂ ਇੱਥੇ ਆ ਕੇ ਬੈਠ ਕੇ ਗੱਲ ਕਰਦੇ ਆ। ਉਹ ਆਜ਼ਾਦ ਘੁੰਮ ਰਿਹਾ ਆ, ਇਹ ਇੱਥੇ ਹੀ ਘੁੰਮ ਰਿਹਾ ਆ, ਇਹਨਾਂ ਦੇ ਘਰ ਦੇ ਵਿੱਚ ਹੀ ਲੁਕਿਆ ਹੋਇਆ ਆ, ਪਰ ਪੁਲਿਸ ਇਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਹੈਗੀ ਜੀ।
ਮਾਮਲਾ ਹੈ ਕੀ, ਹੋਇਆ ਕੀ ਸੀ, ਤੁਸੀਂ ਪਰਚਾ ਦਰਜ ਕਿਉਂ ਕਰਾਇਆ?
ਸਰ, ਮੈਂ ਪਰਚਾ ਇਸ ਕਰਕੇ ਦਰਜ ਕਰਾਇਆ ਸੀ, ਪੰਦਰਾਂ ਸਾਲ ਤੋਂ ਡਾਕਟਰ ਸੁਮੀਤ ਸੋਫਤ ਦੇ ਨਾਲ ਮੈਂ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਰਹੀ ਸੀ।
ਠੀਕ ਹੈ ਜੀ।
ਤੇ ਛੇ ਮਹੀਨੇ ਪਹਿਲਾਂ ਪਤਾ ਚੱਲਦਾ ਕਿ ਇਹਦਾ ਡਾਕਟਰ ਸੁਮੀਤਾ ਸੋਫਤ ਦੇ ਨਾਲ, ਜਿਹਦਾ ਕਾਲਜ ਰੋਡ ਤੇ ਹਸਪੀਟਲ, ਉਹਨਾਂ ਡਿਵੋਰਸ ਨਹੀਂ ਹੋਇਆ।
ਨਹੀਂ ਹੋਇਆ।
ਡਿਵੋਰਸ ਨਾ ਹੋਣ ਕਰਕੇ ਮੈਂ ਵਾਰ-ਵਾਰ ਕਹਿ ਰਹੀ ਹਾਂ ਕਿ ਮੇਰੇ ਨਾਲ ਮੈਰਿਜ ਨਹੀਂ ਕਰਾਉਣੀ ਸੀਗੀ ਜਾਂ ਉਹਦੇ ਨਾਲ ਡਿਵੋਰਸ ਨਹੀਂ ਹੋਇਆ, ਮੈਨੂੰ ਹੁਣ ਦੱਸ ਰਹੇ ਹੋ ਕਿ ਕੁਝ ਸੈਟਲ ਕਰੋ ਕਿ ਬੱਚਿਆਂ ਦਾ ਫਿਊਚਰ ਵੀ ਹੈ। ਮੇਰੇ ਦੋ ਬੱਚੇ ਨੇ, ਇੱਕ ਸੱਤ ਸਾਲ ਦਾ, ਇੱਕ ਪੰਜ ਸਾਲ ਦਾ, ਉਹਨਾਂ ਦਾ ਵੀ ਲਾਈਫ ਦੇਖਣੀ ਹੈ।
ਇਹ ਬੱਚੇ ਡਾਕਟਰ ਦੇ?
ਜੀ, ਇਹ ਬੱਚੇ ਡਾਕਟਰ ਸੁਮੀਤ ਸੋਫਤ ਦੇ ਨੇ।
ਤੇ ਉਹਨਾਂ ਦੇ ਬੱਚਿਆਂ ਦੀ ਲਾਈਫ ਔਰ ਫਿਊਚਰ ਦੇ ਕਰਕੇ ਤੁਸੀਂ ਸਭ ਕੁਝ ਸੈਟਲ ਕਰੋ। ਪਰ ਇਹਨਾਂ ਨੇ ਮੈਨੂੰ ਉਸ ਦਿਨ ਵੀ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਮੈਨੂੰ ਮਾਰਿਆ, ਉਸ ਤੋਂ ਬਾਅਦ ਮੇਰੇ ਨਾਲ ਰੇਪ ਕੀਤਾ, ਫਿਰ ਉਸ ਤੋਂ ਬਾਅਦ ਇਹ ਮੇਰੇ ਬੱਚੇ ਲੈ ਕੇ ਉੱਥੋਂ ਫਰਾਰ ਹੋ ਗਿਆ।
ਪਹਿਲਾਂ ਵੀ ਮਾਰਕੁੱਟ ਹੁੰਦੀ?
ਜੀ ਹਾਂਜੀ, ਕਈ ਵਾਰੀ ਮਾਰਕੁੱਟ ਹੁੰਦੀ ਰਹੀ ਸੀਗੀ, ਪਰ ਫਿਰ ਵੀ ਅਸੀਂ ਬੱਚਿਆਂ ਕਰਕੇ ਵਿੱਚ ਚੁੱਪ ਰਹਿੰਦੀ ਸੀ, ਇਹਨਾਂ ਨੂੰ ਕੁਝ ਨਹੀਂ ਕਹਿੰਦੀ ਸੀ। ਇਹਦੇ ਐਕਸਟਰਾ ਮੈਰਿਟਲ ਅਫੇਅਰ ਹੋਰ ਵੀ ਚੱਲਦੇ ਨੇ। ਇਹ ਲੜਕੀਆਂ ਨੂੰ ਲੈ ਕੇ ਉਹਨਾਂ ਦੀਆਂ ਐਡਾਂ ਦੇ ਦੇ ਕੇ ਇਸ ਲੜਕੀਆਂ ਪਰਸਨਲ ਸੈਕਟਰੀ ਹਾਇਰ ਕਰ ਰਿਹਾ ਆ। ਇਸ ਤਰ੍ਹਾਂ ਦੇ ਸਾਰੇ ਘਿਨੌਣੇ ਕੰਮ ਨਾ ਸਰੀਰਕ ਸ਼ੋਸ਼ਣ ਕੁੜੀਆਂ ਨਾਲ ਕਰਦਾ ਆ। ਇਹਦਾ ਫਾਦਰ ਵੀ ਇਹੀ ਕੁਝ ਕਰਦਾ ਆ, ਇਹਦਾ ਬ੍ਰਦਰ ਵੀ ਇਹੀ ਕੁਝ ਕਰਦਾ। ਉਧਰ ਸੁਮਿਤਾ ਸੋਫਤ ਇਸ ਕਰਕੇ ਨਹੀਂ ਆਬਜੈਕਸ਼ਨ ਕਰ ਰਹੀ ਸੀ ਕਿ ਮੈਂ ਇਹਦੇ ਨਾਲ ਰਹਿ ਰਹੀ ਹਾਂ ਜਾਂ ਮੇਰੇ ਬੱਚੇ, ਕਿਉਂਕਿ ਉਹ ਖੁਦ ਕਿਸੇ ਹੋਰ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਆ। ਉਹ ਇੰਦਰਪ੍ਰੀਤਪਾਲ ਸਿੰਘ ਨਾਮ ਦੇ ਬੰਦੇ ਦੇ ਨਾਲ ਲਿਵ ਇਨ 'ਚ ਰਹਿ ਰਹੀ ਆ।
ਬੱਚੇ ਲੈਣ ਗਏ ਹੋ ਮੈਮ?
ਜੀ, ਮੈਂ ਸਿਰਫ ਬੱਚੇ ਲੈਣ ਆਈ ਸੀ। ਘਰ ਦੇ ਅੰਦਰ ਇਹਦੇ ਮਦਰ ਸੀਗੇ ਔਰ ਹੁਣੇ ਹੀ ਇਹਦੇ ਫਾਦਰ ਨੂੰ ਇਹਦੇ ਮਦਰ ਨੇ ਕਾਲ ਕਰਕੇ ਬੁਲਾਇਆ। ਬੱਚੇ ਇੱਕ ਨੌਕਰਾਣੀ ਦੇ ਹੱਥ ਵਿੱਚ ਛੱਡ ਕੇ ਸਾਰਾ ਦਿਨ ਇਹ ਘਰੋਂ ਬਾਹਰ ਗਾਇਬ ਰਹਿੰਦੇ ਨੇ ਜਾਂ ਅੰਦਰ ਲੁਕੇ ਰਹਿੰਦੇ ਨੇ। ਬੱਚਿਆਂ ਦੀ ਜੀ ਕੋਈ ਕੇਅਰ ਨਹੀਂ ਹੋ ਰਹੀ। ਜਦ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ, ਕੱਲ ਨੂੰ ਇਹ ਮੇਰੇ ਬੱਚਿਆਂ ਨੂੰ ਵੀ ਮਾਰਨਗੇ। ਮੇਰੇ ਬੱਚੇ ਇੱਥੇ ਸੇਫ ਨਹੀਂ ਹੈਗੇ।
ਬੱਚੇ ਅੰਦਰ ਲੈਣ ਗਏ ਹੋ, ਕੀ ਜਵਾਬ?
ਜੀ, ਮੈਂ ਬੱਚੇ ਲੈਣ ਗਈ ਆ, ਮੈਨੂੰ ਕਹਿ ਰਹੇ ਨੇ ਇੱਥੋਂ ਦਫਾ ਹੋ ਜਾ, ਇੱਥੋਂ ਦੌੜ ਜਾ, ਤੇਰਾ ਇੱਥੇ ਕੋਈ ਕੰਮ ਨਹੀਂ, ਅਸੀਂ ਤੈਨੂੰ ਬੱਚੇ ਨਹੀਂ ਦੇਣੇ ਹੈਗੇ, ਤੈਨੂੰ ਮਾਰ ਮੁਰ ਕੇ ਅਸੀਂ ਕਿਤੇ ਸੁਟਾ ਦੇਣਾ ਆ।
ਹੁਣ ਪੁਲਿਸ ਆਈ ਸੀਗੀ?
ਜੀ।
ਪੁਲਿਸ ਜਿਹੜੇ ਮੁਲਾਜ਼ਮ ਆਏ ਅੱਠ ਨੰਬਰ ਤੋਂ, ਉਹ ਤਾਂ ਕਹਿੰਦੇ ਸਾਨੂੰ ਮੈਟਰ ਹੀ ਨਹੀਂ ਪਤਾ ਤੁਹਾਡਾ ਕੀ।
ਜੀ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਹੋਏਗਾ ਸ਼ਾਇਦ, ਇਹਨਾਂ ਦੀ ਨੌਲੇਜ 'ਚ, ਹਰਦੀਪ ਸਿੰਘ ਦੀ ਨੌਲੇਜ 'ਚ ਨਹੀਂ ਵੀ ਹੋਏਗਾ, ਪਰ ਆਈਓ ਜੀ, ਆਈਓ ਸਾਹਿਬ ਜਿਹੜੇ ਨੇ ਲਖਵਿੰਦਰ ਮਸੀਹ ਨੇ ਔਰ ਐਸਐਚਓ ਅਮਰਜੀਤ ਸਿੰਘ ਨੇ, ਉਹਨਾਂ ਦੀ ਨੌਲੇਜ 'ਚ ਸਾਰਾ ਮੈਟਰ ਨੇ। ਹੁਣੇ ਹੀ ਅਮਰਜੀਤ ਸਿੰਘ ਜੀ ਦਾ ਮੈਨੂੰ ਫੋਨ ਆਇਆ ਐਸਐਚਓ ਦਾ, ਤੇ ਉਹਨਾਂ ਨੇ ਮੈਨੂੰ ਥਾਣੇ 'ਚ ਬੁਲਾਇਆ ਹੈ ਕਿ ਤੁਸੀਂ ਆਓ, ਆ ਕੇ ਆਪਾਂ ਫਿਰ ਅਗਲੀ ਕਾਰਵਾਈ ਕਰਦੇ ਹਾਂ ਤੇ ਅਗਲੀ ਗੱਲਬਾਤ ਕਰਦੇ ਹਾਂ।
ਕਿੰਨੇ ਦਿਨ ਹੋ ਗਏ ਪਰਚਾ ਹੋਏ ਨੂੰ ਤੇ ਅਰੈਸਟ ਨਹੀਂ ਹੋਈ?
ਜੀ, ਸਤਾਈ ਤਰੀਕ ਦੀ ਰਾਤ ਦਾ ਪਰਚਾ ਹੋਇਆ ਆ।
ਹਾਂ।
ਇਹਦੀ ਅਰੈਸਟ ਉਸ ਟਾਈਮ ਤੇ ਥਾਣੇ 'ਚ ਇਹ ਆਇਆ ਸੀ।
ਜੀ।
ਇਹਨੂੰ ਉੱਥੇ ਇਹਨਾਂ ਨੇ ਲੌਕਅਪ 'ਚ ਬਿਠਾ ਲਿਆ, ਅੱਠ ਅੱਠ ਸਾਢੇ ਅੱਠ ਦੇ ਕਰੀਬ ਇਹਨੂੰ ਲੌਕਅਪ 'ਚ ਬਿਠਾ ਲਿਆ। ਉਸ ਤੋਂ ਬਾਅਦ ਇਹਨੂੰ ਦਸ ਵਜੇ ਰਿਲੀਜ਼ ਕਰ ਦਿੱਤਾ ਗਿਆ ਪੁਲਿਸ ਵੱਲੋਂ। ਕਿਉਂ ਕੀਤਾ, ਕਿੱਦਾਂ ਕੀਤਾ, ਇਹ ਸਾਨੂੰ ਨਹੀਂ ਪਤਾ। ਇਹ ਕਹਿੰਦੇ ਨੇ ਜੀ ਪੋਲੀਟੀਸ਼ੀਅਨਸ ਹੈਗੇ ਨੇ, ਪੈਸਾ ਆ, ਪਾਵਰ ਆ, ਅਸੀਂ ਸਭ ਕੁਝ ਕਰ ਸਕਦੇ ਹਾਂ, ਤਾਂ ਇਹਨੂੰ ਰਿਲੀਜ਼ ਕਰਕੇ ਇਹਦੇ ਪੇਰੈਂਟਸ, ਇਹਦਾ ਫਾਦਰ, ਇਹਦਾ ਬ੍ਰਦਰ ਲੈ ਗਏ ਨੇ।
ਠੀਕ ਹੈ।
ਤੇ ਮੇਰੇ ਬੱਚੇ ਇਹਨਾਂ ਕੋਲ, ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਆ, ਮੇਰੀ ਸੁਰੱਖਿਆ ਕੀਤੀ ਜਾਵੇ ਤੇ ਮੇਰੇ ਬੱਚੇ ਮੈਨੂੰ ਵਾਪਸ ਦਵਾਏ ਜਾਣ।
ਠੀਕ ਹੈ।
ਠੀਕ ਹੈ।